ਇੱਕ ਗਿਰੋ ਹੈਗਾ ਜਿਹੜਾ ਕਿ ਬੱਚਿਆਂ ਦੀ ਤਸਕਰੀ ਕਰਦਾ ਹੈ ਇਹ ਜਿਹੜੇ ਵੀ ਬੰਦੇ ਗਰੀਬ ਹੁੰਦੇ ਹੈਗੇ ਨੇ ਜਿਨ੍ਹਾਂ ਦੇ ਕੋਲ ਬੱਚੇ ਹੋਏ ਹੁੰਦੇ ਨੇ ਉਹਨਾਂ ਨੂੰ ਵਰਗਲਾ ਕੇ ਕਿਸ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਹੈਗਾ ਬੱਚੇ ਨੂੰ ਕਿਸੇ ਹੋਰ ਨੂੰ ਅਡਾਪਟ ਕਰਵਾ ਦੇਣਗੇ ਨਾ ਦੀ ਮੰਛਾਈ ਸੀ ਕਿ ਇਹਨਾਂ ਨੇ ਬੱਚਾ ਜਿਹੜਾ ਅੱਗੇ ਚਾਹੁੰਦੇ ਸੀ ਕਿ ਅਸੀਂ ਕਿਸੇ ਨੂੰ ਵੇਚਦੀਏ ਤੇ ਅਸੀਂ ਜਿਹੜਾ ਜਿਹੜੇ ਪੈਸੇ ਆ ਉਹ ਆਪਸ ਵਿੱਚ ਸ਼ੇਅਰ ਕਰ ਰੋਪਨਗਰ ਪੁਲਿਸ ਨੇ ਗਰੀਬ ਪਰਵਾਸੀ ਮਜ਼ਦੂਰਾਂ ਦੇ ਨਵਜਾਤ ਬੱਚਿਆਂ ਦੀ ਤਸਕਰੀ ਕਰਨ ਵਾਲਾ ਗਿਰੋ ਕਾਬੂ ਕੀਤਾ ਰੋਪਨਗਰ ਸੀਨੀਅਰ ਕਪਤਾਨ ਪੁਲਿਸ ਰੋਪਨਗਰ ਗੁਲਨੀਤ ਸਿੰਘ ਖੁਰਾਣਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਰੋਪਨਗਰ ਅੰਦਰ ਮਾੜੇ ਅੰਸਰਾ ਖਿਲਾਫ ਛੇੜੀ ਮੁਹਿੰਮ ਤਿੱਤ ਗਰੀਬ ਪਰਵਾਸੀ ਮਜ਼ਦੂਰਾਂ ਦੇ ਨਵਜਾਤ ਬੱਚਿਆਂ ਦੀ ਤਸਕਰੀ ਕਰਨ ਵਾਲੇ ਗਿਰੋਹ ਨੂੰ ਕਾਬੂ ਕੀਤਾ ਹੈ। ਇਹ ਗਿਰੋਹ ਕਿਸ ਤਰ੍ਹਾਂ ਨਵਜਾਤ ਬੱਚਿਆਂ ਦੀ ਤਸਕਰੀ ਕਰਦਾ ਸੀ ਅਤੇ ਕਿਵੇਂ ਪੁਲਿਸ ਦੇ ਅਣਕੇ ਚੜ੍ਹਾ ਆਉ ਦੇਖਦੇ ਹਨ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਦੀ ਇਹ ਵਿਸ਼ੇਸ਼ ਰਿਪੋਰਟ ਇਹ 18 ਤਰੀਕ ਨੂੰ ਸਾਡੇ ਨੋਟਿਸ ਵਿੱਚ ਇੱਕ ਮਾਮਲਾ ਆਇਆ ਸੀਗਾ ਜਿਹਦੇ ਵਿੱਚ ਇੱਕ ਗਰੋ ਹੈਗਾ ਜਿਹੜਾ ਕਿ ਬੱਚਿਆਂ ਦੀ ਤਸਕਰੀ ਕਰਦਾ ਹੈ ਇਹ ਜਿਹੜੇ ਵੀ ਬੰਦੇ ਗਰੀਬ ਹੁੰਦੇ ਹੈਗੇ ਨੇ ਜਿਨ੍ਹਾਂ ਦੇ ਕੋਲ ਬੱਚੇ ਹੋਏ ਹੁੰਦੇ ਨੇ ਉਹਨਾਂ ਨੂੰ ਵਰਗਲਾ ਕੇ ਕੀ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਹੈਗਾ ਬੱਚੇ ਨੂੰ ਕਿਸੇ ਹੋਰ ਨੂੰ ਅਡਾਪਟ ਕਰਵਾ ਦੇਣਗੇ ਇਹ ਕਹੇ ਕਿ ਉਹ ਜਿਹੜੇ ਬੱਚੇ ਹੈਗੇ ਨੇ ਉਹ ਵੱਡੇ ਰੇਟਸ ਤੇ ਚੰਗੇ ਰੇਟਸ ਤੇ ਵੇਚਣ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਇਸ ਸਿਲਸਲੇ ਵਿੱਚ ਚਾਰ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਕੁਰਵਿੰਦਰ ਕੌਰ ਹਰਪ੍ਰੀਤ ਸਿੰਘ ਔਰ ਹੈਪੀ ਅਮਨਦੀਪ ਕੌਰ ਤੇ ਰਜਿੰਦਰ ਕੌਰ ਇਹਦੇ ਵਿੱਚੋਂ ਜਿਹੜੀ ਕੁਲਵਿੰਦਰ ਕੌਰ ਹੈਗੀ ਉਹ ਆਸ਼ਾ ਵਰਕਰ ਹੈਗੀ ਹੈ ਜਿਹਦੇ ਕੋਲ ਬੱਚੇ ਦਾ ਜਨਮ ਹੋਇਆ ਸੀਗਾ ਔਰ ਉਹਨੇ ਜਿਹੜੇ ਉਹ ਪਰਿਵਾਰ ਸੀਗਾ ਉਹਨਾਂ ਨੂੰ ਵਰਗਲਾਇਆ ਕਿ ਤੁਹਾਡਾ ਬੱਚਾ ਜਿਹੜਾ ਹੈਗਾ ਆਪਾਂ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਵੀ ਨੀਡੇਡ ਪੀਪਲ ਹੈਗੇ ਨੇ ਉਹਨਾਂ ਨੂੰ ਦੇ ਸਕਦੇ ਹੈਗੇ ਆ ਔਰ ਉਸ ਬਹਿਕਾਵੇ ਵਿੱਚ ਆ ਕਰਕੇ ਜਿਹੜੀ ਫੈਮਿਲੀ ਸੀਗੀ ਉਹਨੇ ਅੱਗੇ ਜਿਹੜਾ ਹੈਗਾ ਕੰਮ ਕਰਨਾ ਸ਼ੁਰੂ ਕੀਤਾ ਔਰ ਐ ਰੋਪੜ ਜਿਹੜੇ ਹੈਗੇ ਨੇ ਬੱਚਾ ਵੇਚਣ ਆਏ ਹੋਏ ਸੀਗੇ ਉਸ ਵੇਲੇ ਸਾਡੀ ਪੁਲਿਸ ਨੇ ਜਿਹੜਾ ਮੁਸਤਫੀਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਿਹੜਾ ਬੱਚਾ ਸੀਗਾ ਉਹ ਵੀ ਰਿਕਵਰ ਹੋ ਗਿਆ ਹੈਗਾ ਔਰ ਬਾਕੀ ਜਿਹੜੇ ਚਾਰੇ ਬੰਦੇ ਉਹ ਗ੍ਰਿਫਤਾਰ ਕਰ ਲਏ ਗਏ ਨੇ ਇਹਦੇ ਵਿੱਚ ਬੱਚਾ ਜੀ ਤਸਕਰੀ ਦਾ ਜਿਹੜਾ ਮਾਮਲਾ ਹੈਗਾ 143 ਦਫਾ 2 ਜਿਹੜਾ ਹੈਗਾ ਆਪਣਾ ਬੀਐਨਐਸ ਦੀ ਉਹਦੇ ਵਿੱਚ ਪਰਚਾ ਦਰਜ ਕੀਤਾ ਗਿਆ ਔਰ ਅਗਲੀ ਤਫਤੀਸ਼ ਜਿਹੜੀ ਅਮਲਿਤ ਚਲਦੀ ਜਾ ਰਹੀ ਹੈ ਪੁਲਿਸ ਨੂੰ ਕਿਸ ਤਰ੍ਹਾਂ ਦੀ ਇਹ ਇਨਫੋਰਮੇਸ਼ਨ ਹੋਈ ਦੇਖੋ ਜੀ ਇਹ ਆਪਣਾ ਸਾਡੇ ਕੋਲ ਇਨਫਾਰਮਰ ਸੀਗੇ ਸਿਕਰੇਟ ਇਨਫਾਰਮਰ ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਕਿ ਇਹੋ ਜੀ ਗੱਲ ਹੋਰ ਚੱਲ ਰਹੀ ਹੈਗੀ ਹੈ ਜਿਸ ਤੇ ਸਾਡੀ ਪੁਲਿਸ ਨੇ ਜਿਹੜਾ ਹੈਗਾ ਮੌਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਇਹ ਮਤਲਬ ਇਹਨਾਂ ਦੇ ਜਿਹੜੇ ਪੇਰੈਂਟਸ ਆ ਬੱਚਾ ਰਿਹਾ ਉਹਦੇ ਮਾਵਾਪਾ ਵੱਲੋਂ ਵੀ ਜਿਹੜੀ ਕੋਈ ਸ਼ਿਕਾਇਤ ਕੀਤੀ ਹੈ ਬਿਲਕੁਲ ਜੀ ਉਹਨਾਂ ਦੇ ਬਿਆਨਾਂ ਤੇ ਆਪਾਂ ਪਰਚਾ ਦਰਜ ਕੀਤਾ ਹੈਗਾ ਮੈਂ ਤੁਹਾਨੂੰ ਇਸ ਤਰ੍ਹਾਂ ਦੱਸਿਆ ਕਿ ਇਹ ਜਿਹੜੇ ਬੰਦੇ ਗਰੀਬ ਹੈਗੇ ਨੇ ਬਿਹਾਰ ਸਾਈਡ ਦੇ ਹੈਗੇ ਉਹਨਾਂ ਦਾ ਬੱਚਾ ਹੋਇਆ ਸੀਗਾ ਜਲੰਧਰ ਵਿੱਚ ਜਿੱਥੇ ਕੁਲਵਿੰਦਰ ਕੌਰ ਜਿਹੜੀ ਆਸ਼ਾ ਵਰਕਰ ਹੈਗੀ ਹੈ ਉਹਨੇ ਬਾਕੀਆਂ ਦੇ ਨਾਲ ਸਾਂਝ ਬਾਜ ਹੋ ਕਰਕੇ ਜਿਹੜਾ ਹੈਪੀ ਹੈਗਾ ਬੰਦਾ ਹੋਰ ਵੀ ਦੋ ਲੇਡੀਜ਼ ਹੈਗੇ ਨੇ ਲੁਧਿਆਣੇ ਦੀਆਂ ਜਿਨ੍ਹਾਂ ਨਾਲ ਮਿਲ ਕਰਕੇ ਜਿਹੜੇ ਹੈ ਬੱਚਾ ਅੱਗੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ ਕੋਈ ਇਹ ਜੀ ਪਹਿਲਾਂ ਕਿ ਇਹਨਾਂ ਨੇ ਕੋਈ ਬੱਚੇ ਲੱਭਤਾ ਕੀਤੇ ਹੋਣ ਦੇਖੋ ਜੀ ਅਗਲੀ ਤਫ਼ਤੀਸ਼ ਇਹਦੇ ਚੰਮਲ ਵਿੱਚ ਲਾਂਦੇ ਜਾ ਰਹੀ ਹੈਗੀ ਹਜੇ ਇਹਨਾਂ ਦਾ ਕਿਸੇ ਹੋਰ ਕੇਸ ਵਿੱਚ ਤੇ ਜਿਹੜਾ ਹੈਗਾ ਇਨਵੋਲਵਮੈਂਟ ਨਹੀਂ ਸਾਹਮਣੇ ਆਈ ਹੈ ਬਟ ਫੇਰ ਵੀ ਜਿਹੜੀ ਤਫ਼ਤੀਸ਼ ਉਹਦੇ ਵਿੱਚ ਸਾਰੀ ਗੱਲਾਂ ਨੂੰ ਆਪਾਂ ਵਿਚਾਰ ਰਹੇ ਹੈਗੇ ਆ ਜਿਹੜੇ ਬੱਚੇ ਚੋਰੀ ਹੋਏ ਨੇ ਜਾਂ ਕਿਤੇ ਹੋਰ ਅੱਗੇ ਵੇਚੇ ਗਏ ਨੇ ਇਸ ਤਰ੍ਹਾਂ ਹੈਗਾ ਕਿ ਇੱਕ ਸੂਰਜ ਨਾਮ ਦਾ ਜਿਹੜਾ ਲੜਕਾ ਜੋ ਬਿਹਾਰ ਸਰਸਾ ਡਿਸਟ੍ਰਿਕਟ ਦਾ ਰਹਿਣ ਵਾਲਾ ਉਹਨੇ 18 ਤਰੀਕ ਨੂੰ ਸਾਡੇ ਕੋਲਪਾਸ ਕੰਪਲੇਨਟ ਨੂੰ ਕੀਤੀ ਸੀ ਜਿਹਨੇ ਆਪਣੇ ਪਹਿਲੇ ਵਿਅੰਗੇ ਗੱਲ ਜਿਹੜਾ ਸਾਡੇ ਕੋਲ ਇਨਫੋਰਮੇਸ਼ਨ ਦਿੱਤੀ ਉਹਦੇ ਵਿੱਚ ਦਰਜ ਕਰਾਇਆ ਕਿ ਉਹ ਕਰੀਬ 2 ਮਹੀਨੇ ਪਹਿਲਾਂ ਪੰਜਾਬ ਆਇਆ ਸੀ ਤੇ ਜਦੋਂ ਪੰਜਾਬ ਆਇਆ ਉਹ ਜਲੰਧਰ ਸ਼ਹਿਰ ਚ ਮੇਰੇ ਰੋਲ ਅਪੈਕਰ ਆਇਤੇ ਤੇ ਉਦੋਂ ਉਹਦੀ ਜਿਹੜੀ ਵਾਈਫ ਪ੍ਰੈਗਨੈਂਸੀ ਉਹਦਾ ਜਿਹੜਾ ਪ੍ਰੈਗਨੋਸੀ ਦੌਰਾਨ ਉਹਦੇ ਬੱਚਾ ਜਿਹੜਾ ਰਾਈਪਰ ਬੱਲਾ ਪੀ ਐਚ ਸੀ ਚ ਜਦੋਂ ਹੋਇਆ ਤਾਂ ਉਹਦਾ ਆਸ਼ਾ ਵਰਕਰ ਨਾਲ ਸੰਪਰਕ ਹੋ ਗਿਆ ਉਹ ਤੋਂ ਬਾਅਦ ਜਿਹੜੀ ਇਹ ਆਸ਼ਾ ਵਰਕਰ ਹੈ ਉਹਨੇ ਆਪਣੇ ਘਰ ਲੱਗੀ ਜਿਤਵਾਲ ਇਹਨਾਂ ਨੇ ਉਹ ਉਸ ਜਿਹੜਾ ਸੂਰਜ ਨੂੰ ਇਹ ਗੱਲ ਕਹੀ ਕਿ ਜੇਕਰ ਕੋਈ ਤੇਰਾ ਬੱਚਾ ਆਪਣਾ ਅਡਾਪਟ ਕਰਾਣਾ ਚੰਦਾ ਤਾਂ ਸਾਡੇ ਕੋਲ ਲੋੜਵੰਦ ਵਿਅਕਤੀ ਹੈਗੇ ਇਹ ਜਿਹੜਾ ਸੂਰਜ ਗਰੀਬ ਹੋਣ ਕਾਰਨ ਇਹਨੇ ਆਪਣੀ ਵਾਈਫ ਤੇ ਸਲਾਹ ਕੀਤੀ ਕਿ ਜਿਹੜਾ ਬੱਚਾ ਜੇ ਕੋਈ ਲੋੜਵੰਦ ਲੈ ਲੈ ਸਾਡਾ ਤਾਂ ਉਹਦਾ ਪਾਲਣ ਪੋਸ਼ਣ ਹੋ ਜਾਣਾ ਜੋ ਇਹ ਕੁਲਵਿੰਦਰ ਕੌਰ ਦੇ ਕਹਿਣ ਤੇ ਇਹ ਰੁਕੜ ਆ ਗਿਆ ਤੇ ਉਸ ਜਦੋਂ ਰੁਕੜ ਆਇਆ ਤਾਂ ਇਹਨੂੰ ਪਤਾ ਲੱਗਾ ਕਿ ਇਹ ਜਿਹੜੀ ਕੁਲਵਿੰਦਰ ਕੌਰ ਦੋ ਗੂਗ ਲੇਡੀਜ਼ ਤੇ ਇੱਕ ਜਿਹੜਾ ਵਿਅਕਤੀ ਜਿਹਦਾ ਨਾਮ ਹਰਪੀ ਸਿੰਘ ਆ ਇਹਨਾਂ ਦੇ ਸੰਪਰਕ ਚ ਆਣੜੀ ਹੈਗੀ ਸੀ ਤੇ ਇਹਨਾਂ ਦਾ ਜਿਹੜਾ ਜਿੰਦੀ ਮਨਛਾ ਸੀ ਕਿ ਇਹ ਇਹਦਾ ਬੱਚਾ ਅੱਗੇ ਵੇਚ ਵੇਚਣਾ ਚਾਹੁੰਦੇ ਸੀ ਸੋ ਇਸ ਆਧਾਰ ਤੇ ਅਸੀਂ ਬੈਨਾਂ ਦੇ ਆਧਾਰ ਤੇ ਅਸੀਂ ਚਾਰ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸਾਨੂੰ ਇਹ ਰਿਨਫੋਰਮੇਸ਼ਨ ਮਿਲੀ ਅਸੀਂ ਅਫੇਰ ਦਰਜ ਕਰਕੇ ਇਮੀਡੀਏਟ ਰਿਐਕਸ਼ਨ ਲੈਂਦੇ ਹੋਏ ਇਹਨਾਂ ਚਾਰਾਂ ਵਿਅਕਤੀਆਂ ਨੂੰ ਗ੍ਰਫਤਾਰ ਕਰ ਲਿਆ ਜਿਹਦੇ ਚੋਂ ਪਹਿਲੇ ਕੁਲਵਿੰਦਰ ਕੌਰ ਜੋ ਕਿ ਮੰਗਲ ਸਲੇਮਪੁਰ ਪਿੰਡ ਜਿੰਦਦਰ ਨਾਲ ਸੰਬੰਧਿਤ ਹੈ ਹਰਪੀਸਿੰਗ ਦਰਹਾਲ ਨਾਲ ਸੰਬੰਧਿਤ ਹੈ ਤੇ ਦੋ ਹੋਰ ਲੇਡੀਆਂ ਇੱਕ ਰਿੰਦਰ ਕੌਰ ਜੋ ਕੁਚ ਚਾਲਾ ਪਿੰਡ ਜਿਲ੍ਹਾ ਲੁਧਿਆਣਾ ਤੇ ਇੱਕ ਜਿਹੜੀ ਸੁਖਵਿੰਦਰ ਕੌਰ ਪਿੰਡ ਮੰਗੜ ਥਾਣਾ ਮਹਿਰਵਾਲ ਲੁਧਾ ਕੋਈ ਚਾਰਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਸੀਂ ਇਹਨਾਂ ਨੂੰ ਕੱਲ ਮਾਮਜੂਕ ਅਦਾਲਤ ਚ ਪੇਸ਼ ਕਰਕੇ ਕਬੰਧਾ ਰਿਮਾਂਡ ਲਿਆ ਸੀ ਜਿਨ੍ਹਾਂ ਦੀ ਅਸੀਂ ਢਗਾਈ ਨੂੰ ਕੋਸ਼ਿਸ਼ ਕੀਤੀ ਅੱਛਾ ਚੰਨ ਅਪਚਲੀ ਇਹਦੇ ਕੀ ਸੀ ਕਿ ਜਿਹੜੀ ਸੁਖਵਿੰਦਰ ਕੌਰ ਆ ਪੰਨਾ ਜਿਹੜੀ ਇਹ ਮਤਲਬ ਐਜ਼ ਅ ਉਹ ਮੈਰਿਜ ਕੰਸਲਟੈਂਟ ਦੇ ਤੌਰ ਤੇ ਲੋਕਾਂ ਨੂੰ ਕੰਮ ਕਰਦੀ ਸੀ ਤੇ ਉਹ ਤੋਂ ਬਾਅਦ ਹੀ ਜਿਹੜਾ ਇਹ ਜਿਹੜੀ ਸੁਵਿੰਦਰ ਕੌਰ ਨੇ ਹੀ ਇਹ ਸਾਰੀ ਜਿਹੜੀ ਪਲਾਨਿੰਗ ਬਣਾਈ ਕਿ ਆਪਾਂ ਕਿਉਂਕਿ ਇਹ ਸੁਵਿੰਦਰ ਕੌਰ ਦਾ ਜਿਹੜਾ ਕਨੈਕਸ਼ਨ ਅਰਜਿੰਦਰ ਕੌਰ ਨਾਲ ਸੀ ਅਰਜਿੰਦਰ ਅੱਗੇ ਹਰਪ੍ਰੀਤ ਸਿੰਘ ਨਾਲ ਜੁੜੀ ਹੋਈ ਸੀ ਤੇ ਜਿਹੜਾ ਹਰਪ੍ਰੀਤ ਸਿੰਘ ਆ ਉਹਦੇ ਪਿੰਡ ਮੰਗਲ ਸਲੇਮਪੁਰ ਜਿਹੜਾ ਉਹਦੇ ਸੋਹਰਾ ਪਰਿਵਾਰ ਉੱਥੇ ਰਹਿੰਦਾ ਹੈ ਇਸ ਕਰਕੇ ਉਹ ਅੱਗੇ ਕੁਲਵਿੰਦਰ ਕੌਰ ਜੋ ਕਿ ਆਸ਼ਾ ਵਰਕਰ ਆ ਉਹਦੇ ਨਾਲ ਜੁੜਿਆ ਹੋਇਆ ਸੀ ਸੋ ਆਪਸ 'ਚ ਸਾਰੇ ਮਿਲ ਜੁਲਦੇ ਸਨ ਇਹਨਾਂ ਦੇ ਪਰਮਿਤੀ ਦੇ ਲੋਕ ਨੇ ਇਸ ਤਰ੍ਹਾਂ ਕਿ ਹੁਣ ਤੱਕ ਦੀ ਜਿਹੜੀ ਪੁੱਛਗਛਤ ਤਾਂ ਇਹੀ ਗੱਲ ਸਾਹਮਣੇ ਆਈ ਕਿ ਇਹਨਾਂ ਦੀ ਇਹ ਪਹਿਲੀ ਇੰਡੈਕਟ ਸੀ ਤੇ ਅਸੀਂ ਡਿਟੇਲਡ ਇਨਵੈਸਟੀਗੇਸ਼ਨ ਕੀਤੀ ਹੈ ਤੇ ਸਾਡੀ ਹਜੇ ਹੋਰ ਇਨਵੈਸਟੀਗੇਸ਼ਨ ਜਾਰੀ ਹੈ ਜੋ ਕੋ ਹੋਰ ਨਵਾਂ ਤੱਕ ਸਮਝਣਾ ਹੈ ਉਸ ਤੋਂ ਬਾਅਦ ਜਰੂਰ ਸੇ ਕਰਾਂ ਇਨਾਂ ਨੇ ਕਰਨਾ ਕਿਉਂ ਸੀਗਾ ਇਹਨਾਂ ਦੀ ਬੰਛਾਈ ਸੀ ਕਿ ਇਹਨਾਂ ਨੇ ਬੱਚਾ ਜਿਹੜਾ ਅੱਗੇ ਚਾਹਦੇ ਸੀ ਕਿ ਕੋਈ ਅਸੀਂ ਕਿਸੇ ਨੂੰ ਵੇਚਦੀਏ ਤੇ ਅਸੀਂ ਜਿਹੜਾ ਜਿਹੜੇ ਪੈਸੇ ਉਹ ਆਪਸ ਵਿੱਚ ਸੇ ਕਰਾਂ